ਹਾਂਜੀ, ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈ ਉਮਰਾਂ ਦਾ ਫਾਰਮੂਲਾ, ਆਪ ਬੀਤੀ ਹੈ। ਜਦੋਂ ਮੈਂ ਬੀਐਡ ਕੀਤੀ, ਛੇ ਮਹੀਨੇ ਬਾਅਦ ਹੀ ਮੇਰੀ ਜੋਬ ਲੱਗ ਗਈ। ਬੇਸ਼ੱਕ ਟੈਂਪਰੇਰੀ ਸੀ, ਤਾਂ ਮੇਰੇ ਪਿੰਡ ਦੇ ਵਿੱਚ ਮੇਰੀ ਜੁਆਇਨਿੰਗ ਸੀਗੀ। ਤਾਂ ਸਾਰੇ ਮਤਲਬ ਸ਼ਾਮ ਨੂੰ ਮੇਰੇ ਬ੍ਰਦਰ ਸਿਸਟਰ ਵੀ ਛੋਟੇ ਸੀ, ਮੇਰੇ ਫਾਦਰ ਵੀ, ਸਾਰੇ ਪੁੱਛਦੇ ਵੀ ਕਿੱਦਾਂ ਦਾ ਸਕੂਲ ਹੈ ਜਾਂ ਕਿਸ ਤਰ੍ਹਾਂ ਮਾਹੌਲ ਕਿੱਦਾਂ ਦਾ ਹੈ, ਕਿ ਵੈਸੇ ਮੇਰੇ ਸਾਇੰਸ ਸਬਜੈਕਟ ਸੀਗਾ, ਅਤੇ ਕਹਿੰਦੇ ਵੀ ਕਿਹੜੇ ਕਿਹੜੇ ਤੈਨੂੰ ਸਬਜੈਕਟ ਮਿਲੇ ਹੈ, ਕੀ ਕੀ ਪੜ੍ਹਾਉਂਦੀ ਆ ਅਤੇ ਆਪਣਾ ਕੀ ਐਕਟੀਵਿਟੀਜ਼ ਨੇ ਸਕੂਲਸ ਦੀਆਂ। ਮਤਲਬ ਇਸ ਤਰ੍ਹਾਂ ਹਰ ਰੋਜ਼ ਉਹ ਪੁੱਛਦੇ ਵੀ ਅੱਜ ਕੀ ਹੋਇਆ, ਅੱਜ ਕੀ ਹੋਇਆ। ਅਤੇ ਇਸੇ ਤਰ੍ਹਾਂ ਮਹੀਨਾ ਡੇਢ ਮਹੀਨਾ ਲੰਘ ਗਿਆ ਅਤੇ ਡੇਢ ਦੋ ਮਹੀਨੇ ਬਾਅਦ ਮੇਰੇ ਫਾਦਰ ਇੱਕ ਦਿਨ ਕਹਿੰਦੇ ਵੀ ਤੇਰੀ ਏਜ ਫੈਕਟਰ ਦਾ ਕੋਈ ਹੈ ਹੋਰ ਤੇਰੇ ਨਾਲ? ਮੈਂ ਕਿਹਾ ਨਹੀਂ ਡੈਡੀ, ਸਭ ਦਾ ਉਹਨਾਂ ਦੀਆਂ ਨਾ ਦਸ ਦਸ ਸਾਲ ਦੀਆਂ ਜੋਬਸ ਨੇ, ਬੁੱਢੇ ਜਿਹੇ ਆ ਸਾਰੇ। ਅਤੇ ਬੜੀ ਹਾਸੋਹੀਣੀ ਗੱਲ ਹੈਗੀ ਹੈ। ਅਤੇ ਉਹ ਵੀ ਚੁੱਪ ਕਰ ਗਏ ਇੱਕਦਮ ਸੁਣ ਕੇ। ਅਤੇ ਉਹ ਕਹਿੰਦੇ ਨਹੀਂ ਵੀ ਸਭ ਨਾਲ ਬਣਾ ਕੇ ਰੱਖਣੀ ਪੈਂਦੀ ਹੈ ਜਦੋਂ ਆਪਾਂ ਇੱਕ ਇੰਸਟੀਟਿਊਸ਼ਨ ਸਮਾਨ ਕੰਮ ਕਰਦੇ ਹਾਂ। ਮੈਂ ਕਿਹਾ ਹਾਂਜੀ, ਮਤਲਬ ਐਸੀ ਕੋਈ ਗੱਲ ਨਹੀਂ ਹੈ। ਅਤੇ ਬਸ ਉਦੋਂ ਜਿਹੜੇ ਪਿੰਡ ਦੇ ਸਕੂਲ ਸੀ, ਬਹੁਤ ਡਿਫਰੈਂਸ ਸੀ ਉਹਨਾਂ ਦਾ ਸ਼ਹਿਰ ਦੇ ਸਕੂਲਾਂ ਨਾਲੋਂ। ਬੜੇ ਸਿੰਪਲੀਸਿਟੀ ਸੀ ਅਤੇ ਲੋਕ ਵੀ ਬੜੇ ਮਤਲਬ ਸਿੰਪਲ ਤਰੀਕੇ ਨਾਲ ਤਿਆਰ ਤੁਰ ਹੋ ਕੇ ਆਉਂਦੇ ਸੀ। ਕੋਈ ਇਸ ਤਰ੍ਹਾਂ ਦਾ ਅਲ ਛਲ ਜਿਹਾ ਨਹੀਂ ਸੀ ਜਿਵੇਂ ਹੁਣ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਹੈ। ਅਤੇ ਇਸੇ ਤਰ੍ਹਾਂ ਮਤਲਬ ਜਦੋਂ ਮੈਂ ਫਿਰ ਮੇਰੀ ਦਸ ਸਾਲ ਦੀ ਜੋਬ ਹੋ ਗਈ, ਮੈਂ ਕਿਹਾ ਨਹੀਂ, ਜਦ ਮੈਂ ਥਰਟੀ ਫਾਈਵ ਦੀ ਹੋਈ ਹਾਂ, ਮੈਂ ਕਿਹਾ ਨਹੀਂ ਵੀ ਜਿਹੜੇ ਫੋਰਟੀ ਫਾਈਵ ਵਾਲੇ ਆ ਉਹ ਸਾਰੇ ਬੁੱਢੇ ਹੋਣਗੇ। ਐ ਜਦੋਂ ਮੈਂ ਫੋਰਟੀ ਫਾਈਵ ਦੀ ਹੋਈ, ਮੈਂ ਕਿਹਾ ਨਹੀਂ, ਫਿਫਟੀ ਫਾਈਵ ਵਾਲੇ ਸਾਰੇ ਬੁੱਢੇ। ਹੁਣ ਮੈਂ ਸਿਕਸਟੀ ਥ੍ਰੀ ਦੇ ਵਿੱਚ ਹਾਂ, ਪਰ ਫਿਰ ਵੀ ਆਪਾਂ ਉਮਰ ਨੂੰ ਆਪਾਂ ਕਹਿੰਦੇ ਹਾਂ ਨਹੀਂ, ਸੈਵਨਟੀ ਵਾਲੇ ਹੋਣਗੇ। ਬੇਸ਼ੱਕ ਮਤਲਬ ਓਲਡ ਏਜ 'ਚ ਆ ਗਏ ਹਾਂ ਅਸੀਂ, ਪਰ ਕਹਿੰਦੇ ਹਾਂ ਨਹੀਂ, ਸੈਵਨਟੀ ਵਾਲੇ ਹੋਣਗੇ। ਇਸੇ ਤਰ੍ਹਾਂ ਆਪਾਂ ਅੱਗੇ ਵਧਾਉਂਦੇ ਰਹਿੰਦੇ ਹਾਂ ਆਪਣੀ ਉਮਰ ਨੂੰ ਹੈ। ਅਤੇ ਪਰ ਉੱਥੇ ਇੱਕ ਚੀਜ਼ ਬੜਾ ਸੀਗਾ, ਜਿਵੇਂ ਮੈਂ ਜੁਆਇਨ ਕੀਤਾ, ਸਾਰੇ ਬੱਚੇ ਭੈਣ ਜੀ ਭੈਣ ਜੀ ਕਹਿੰਦੇ ਸੀ ਕਿ ਮਤਲਬ ਕੋਈ ਮੈਡਮ ਜਾਂ ਸਰ ਇਸ ਤਰ੍ਹਾਂ ਨਹੀਂ, ਸਾਰੇ ਭੈਣ ਜੀ ਕਹਿੰਦੇ, ਲੱਗਦਾ ਸੀ ਮੈਂ ਉਹਨਾਂ ਦੀ ਭੈਣ ਹੀ ਲੱਗਦੀ ਹਾਂ। ਮਤਲਬ ਜਿਵੇਂ ਸਰ ਅਤੇ ਮੈਡਮ ਹੈ, ਠੀਕ ਹੈ, ਬਹੁਤ ਰਿਸਪੈਕਟਫੁਲ ਹੈ, ਸਰ ਸ਼੍ਰੀਮਾਨ, ਮੈਡਮ ਸ਼੍ਰੀਮਤੀ, ਪਰ ਜੋ ਪੰਜਾਬੀ ਭਾਸ਼ਾ ਦਾ ਮਤਲਬ ਦਿਲ ਤੋਂ ਆਪਾਂ ਕਿਸੇ ਨੂੰ ਕਹਿੰਦੇ ਹਾਂ ਨਾ, ਉਹ ਵਾਲੀ ਆਦਰ ਭਾਵ ਜਿਹਾ ਨਹੀਂ ਆਉਂਦਾ ਹੈਗਾ। ਅਤੇ ਇਸੇ ਤਰ੍ਹਾਂ ਚਲੋ ਟਾਈਮ ਨਾਲ ਹਰ ਚੀਜ਼ ਚੇਂਜ ਵੀ ਹੁੰਦੀ ਰਹਿੰਦੀ ਹੈ ਅਤੇ ਸਮੇਂ ਦੇ ਨਾਲ ਬਹੁਤ ਕੁਛ ਸਾਨੂੰ ਸਿੱਖਣ ਨੂੰ ਵੀ ਮਿਲਦਾ ਹੈ। ਸਾਡੀ ਜਿਹੜੀਆਂ ਆਦਤਾਂ ਨੇ, ਵਿਚਾਰਧਾਰਾ ਹੈ, ਉਹ ਵੀ ਕਈ ਵਾਰੀ ਬਦਲਦੀਆਂ ਰਹਿੰਦੀਆਂ ਨੇ, ਪਰ ਜੋ ਬੇਸਿਕ ਨੇਚਰ ਹੈ, ਬੇਸਿਕ ਸਾਡੀਆਂ ਆਦਤਾਂ ਨੇ, ਬੇਸਿਕ ਸਾਡੀ ਵਿਚਾਰਧਾਰਾ ਹੈ, ਬੇਸਿਕ ਸਾਡੇ ਜਿਹੜੀਆਂ ਨੇ ਚੀਜ਼ਾਂ ਨੇ, ਉਹ ਹਮੇਸ਼ਾ ਉਹੀ ਰਹਿੰਦੀਆਂ ਨੇ। ਪਰੰਤੂ ਇੱਕ ਐਡਜਸਟਮੈਂਟ ਹੈ ਜੋ ਅਸੀਂ ਵਕਤ ਦੇ ਨਾਲ ਕਰਦੇ ਹਾਂ ਕਿ ਅਸੀਂ ਮਤਲਬ ਚੇਂਜ ਦੇ ਨਾਲ ਚੱਲਣਾ ਹੈਗਾ, ਤਾਂ ਅਸੀਂ ਐਡਜਸਟਮੈਂਟਸ ਕਰਦੇ ਰਹਿੰਦੇ ਹਾਂ ਵਕਤ ਦੇ ਨਾਲ ਚੱਲਣ ਦੀ, ਇਹ ਜਿਹਨੂੰ ਅਸੀਂ ਜ਼ਿੰਦਗੀ ਕਹਿੰਦੇ ਹੈਗੇ ਹਾਂ। Thank you.